ਕਈ ਵਾਰ ਅਸੀਂ ਰਾਹਾਂ ਉੱਤੇ ਚੱਲਦੇ ਹਾਂ, ਪਰ ਸਮਝ ਨਹੀਂ ਆਉਂਦੀ ਇਹ ਰਾਹ ਕਿਸ ਤਰਫ ਲੈ ਕੇ ਜਾ ਰਹੇ ਹਨ। ਕਈ ਰਾਹ ਸਾਨੂੰ ਰੱਬ ਤੱਕ ਪਹੁੰਚਾਉਂਦੇ ਹਨ, ਪਰ ਉਹ ਰਾਹ ਮਿੱਟੀ ਦੇ ਨਹੀਂ, ਭਾਵਨਾ, ਸੇਵਾ ਤੇ ਸਮਰਪਣ ਦੇ ਹੁੰਦੇ ਹਨ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਰਾਹ ਦੀ, ਜਿਸ ਦਾ ਨਾਂ ਹੈ ਕਾਂਵੜ ਯਾਤਰਾ। ਇਹ ਸਿਰਫ ਰੀਤ ਰਿਵਾਜ ਨਹੀਂ, ਇਹ ਇੱਕ ਮਨੁੱਖੀ ਆਤਮਾ ਦੀ ਰੱਬ ਵੱਲ ਤੁਰਨ ਵਾਲੀ ਯਾਤਰਾ ਹੈ। ਕਾਂਵੜ ਕੀ ਹੁੰਦਾ ਹੈ? ਕਾਂਵੜ ਇੱਕ ਲੱਕੜ ਜਾਂ ਪਲਾਸਟਿਕ ਦਾ ਡੰਡਾ ਹੁੰਦਾ ਹੈ, ਜਿਸ ਦੇ ਦੋਹਾਂ ਪਾਸਿਆਂ ਉੱਤੇ ਮਟਕੀਆਂ ਜਾਂ ਪੋਟਲੀਆਂ ਲਟਕਾਈਆਂ ਜਾਂਦੀਆਂ ਹਨ। ਇਹ ਮਟਕੀਆਂ ਭਗਤ ਪਵਿੱਤਰ ਨਦੀ, ਖਾਸ ਕਰਕੇ ਮਾਂ ਗੰਗਾ ਤੋਂ ਭਰਦੇ ਹਨ ਅਤੇ ਉਸ ਜਲ ਨੂੰ ਭਗਵਾਨ ਸ਼ਿਵ ਨੂੰ ਅਰਪਣ ਕਰਨ ਲਈ ਪੈਦਲ ਜਾਂ ਸਾਧਨਾਂ ਨਾਲ ਲੈ ਕੇ ਜਾਂਦੇ ਹਨ। ਇਹ ਯਾਤਰਾ ਖਾਸ ਤੌਰ 'ਤੇ ਸਾਵਣ ਮਹੀਨੇ ਵਿੱਚ ਹੁੰਦੀ ਹੈ, ਜਿਸ ਨੂੰ ਸ਼ਿਵ ਭਗਤਾਂ ਲਈ ਸਭ ਤੋਂ ਪਵਿੱਤਰ ਸਮਾਂ ਮੰਨਿਆ ਜਾਂਦਾ ਹੈ। ਕਾਵੜੀਏ ਕੌਣ ਹੁੰਦੇ ਹਨ? ਕਾਵੜ ਲੈ ਕੇ ਚੱਲਣ ਵਾਲਿਆਂ ਨੂੰ ਕਾਵੜੀਏ ਕਿਹਾ ਜਾਂਦਾ ਹੈ। ਇਹ ਲੋਕ ਦਿਲੋਂ ਭਾਵਨਾ ਨਾਲ ਨਾਮ ਸਿਮਰਦੇ ਹਨ, ਸਰੀਰਕ ਤੇ ਮਨੁੱਖੀ ਅਜ਼ਮਾਇਸ਼ਾਂ ਰਾਹੀਂ ਲੰਘਦੇ ਹਨ। ਉਹ ਅਕਸਰ ਕੇਸਰੀ ਕੱਪੜੇ ਪਾਉਂਦੇ ਹਨ, BolBam, ਹਰ ਹਰ ਮਹਾਦੇਵ ਦੇ ਨਾਅਰੇ ਲਾਉਂਦੇ ਹਨ ਅਤੇ ਕਈ ਵਾਰੀ ਨੰਗੇ ਪੈਰ ਜਾਂਦੇ ਹਨ, ਜੋ ਕਿ ਨਿਮਰਤਾ ਦਾ ਪ੍ਰਤੀਕ ਹੈ। ਇਹ ਯਾਤਰਾ ਸਾਨੂੰ ਦੱਸਦੀ ਹੈ, ਰੱਬ ਤੱਕ ਪਹੁੰਚਣ ਲਈ ਸਾਡਾ ਹਿਰਦਾ ਪਵਿੱਤਰ ਹੋਣਾ ਜ਼ਰੂਰੀ ਹੈ, ਨਾ ਕਿ ਸਾਡੀ ਵਸਤਰੀ ਦਸਤਾਰ। ਆਓ ਜਾਣੀਏ ਕਿਉਂ ਕਰਦੇ ਨੇ ਲੋਕ ਕਾਂਵੜ ਯਾਤਰਾ। ਮੰਨਤ ਪੂਰੀ ਹੋਣ 'ਤੇ ਰੱਬ ਦਾ ਸ਼ੁਕਰਾਨਾ ਕਰਨ ਲਈ, ਪਾਪਾਂ ਦੀ ਮਾਫ਼ੀ ਮੰਗਣ ਲਈ, ਮਨ ਦੀ ਸ਼ਾਂਤੀ ਲਈ, ਭਗਤੀ ਦੀ ਪ੍ਰੇਰਨਾ ਨਾਲ। ਮੰਨਿਆ ਜਾਂਦਾ ਹੈ ਕਿ ਜੋ ਵਿਅਕਤੀ ਸੱਚੇ ਮਨ ਨਾਲ ਕਾਂਵੜ ਲੈ ਕੇ ਜਾਂਦਾ ਹੈ, ਉਸ ਦੇ ਜੀਵਨ 'ਚ ਨਵਾਂ ਰੋਸ਼ਨ ਰਾਹ ਖੁੱਲ੍ਹ ਜਾਂਦਾ ਹੈ। ਕਈ ਲੋਕ ਦੱਸਦੇ ਹਨ ਕਿ ਕਾਂਵੜ ਯਾਤਰਾ ਤੋਂ ਬਾਅਦ ਉਹਨਾਂ ਦੇ ਮਨ ਦੀ ਉਦਾਸੀ ਦੂਰ ਹੋ ਗਈ, ਬਿਮਾਰੀ ਚੰਗੀ ਹੋ ਗਈ ਜਾਂ ਉਹਨਾਂ ਦੀ ਕਰੀਅਰ ਵਿੱਚ ਚਮਤਕਾਰੀ ਰੂਪ ਵਿੱਚ ਤਬਦੀਲੀ ਆ ਗਈ। ਤੁਹਾਨੂੰ ਸੁਣਾਉਂਦੇ ਹਾਂ ਇਸ ਬਾਰੇ ਇੱਕ ਸੱਚੀ ਕਹਾਣੀ। ਮਨ ਦੀ ਯਾਤਰਾ। ਹਰਮਿੰਦਰ ਪੰਜਾਬ ਦਾ ਇੱਕ ਨੌਜਵਾਨ ਸੀ। ਉਹ ਆਪਣੇ ਜੀਵਨ ਵਿੱਚ ਭਟਕ ਰਿਹਾ ਸੀ, ਨਸ਼ਿਆਂ 'ਚ ਫਸਿਆ ਤੇ ਮਨ ਅਸ਼ਾਂਤ। ਇੱਕ ਦਿਨ ਉਸ ਦੇ ਇੱਕ ਦੋਸਤ ਨੇ ਕਿਹਾ, "ਆ ਸਾਥੀਏ, ਚੱਲੀਏ ਕਾਂਵੜ ਲੈ ਕੇ।" ਹਰਮਿੰਦਰ ਨੇ ਪਹਿਲਾਂ ਹੱਸ ਦਿੱਤਾ ਤੇ ਫਿਰ ਦੋਸਤ ਦੀ ਜਿੱਦ 'ਤੇ ਚਲਾ ਗਿਆ। ਪਰ ਜਿਵੇਂ-ਜਿਵੇਂ ਉਹ ਹਫ਼ਤੇ ਭਰ ਦੀ ਪੈਦਲ ਯਾਤਰਾ 'ਚ ਸ਼ਾਮਲ ਹੋਇਆ, ਹਰ ਪੈਰ ਦੀ ਥਕਾਵਟ ਨੇ ਉਸ ਦੇ ਅੰਦਰੋਂ ਨਸ਼ੇ ਨੂੰ ਕੱਢ ਕੇ ਬਾਹਰ ਸੁੱਟ ਦਿੱਤਾ। ਅੱਜ ਉਹ ਨੌਜਵਾਨ ਗੁਰੂ ਕੇ ਦਰਬਾਰ ਵਿੱਚ ਸੇਵਾ ਕਰਦਾ ਹੈ। ਕਾਂਵੜ ਨੇ ਉਸ ਨੂੰ ਮਨ ਰੱਬ ਤੱਕ ਜੋੜ ਦਿੱਤਾ, ਉਸ ਦੇ ਮਨ ਨੂੰ ਰੱਬ ਦੇ ਨਾਲ ਜੋੜਿਆ ਤੇ ਪਰਮਾਤਮਾ ਦੀ ਭਗਤੀ ਵੱਲ ਲੀਨ ਕਰ ਦਿੱਤਾ।
ਗੁਰਬਾਣੀ ਵਿੱਚ ਵੀ ਸਾਫ਼ ਕਿਹਾ ਗਿਆ ਹੈ, "ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।" ਅਸੀਂ ਰੱਬ ਦੀ ਜੋਤ ਹਾਂ, ਪਰ ਇਹ ਜੋਤ ਉਦੋਂ ਹੀ ਜਾਗਦੀ ਹੈ ਜਦ ਅਸੀਂ ਉਸ ਵੱਲ ਤੁਰਨਾ ਸ਼ੁਰੂ ਕਰਦੇ ਹਾਂ। ਕਾਂਵੜ ਯਾਤਰਾ ਇੱਕ ਸਰੀਰਕ ਨਹੀਂ, ਮਾਨਸਿਕ ਤੇ ਆਤਮਿਕ ਤਬਦੀਲੀ ਦੀ ਯਾਤਰਾ ਹੈ। ਇਹ ਦੱਸਦੀ ਹੈ ਕਿ ਸਾਡੀ ਸਫਲਤਾ, ਸਾਡੀ ਮੁਕਤੀ ਪੈਰਾਂ ਦੇ ਰਾਹੀਂ ਨਹੀਂ, ਮਨ ਦੇ ਝੁਕਣ ਨਾਲ ਮਿਲਦੀ ਹੈ। ਕਈ ਲੋਕ ਕਹਿੰਦੇ ਨੇ, ਸਿਰਫ਼ ਰੀਤ-ਰਿਵਾਜ ਨੇ। ਪਰ ਸੱਚ ਤਾਂ ਇਹ ਹੈ ਕਿ ਰੀਤਾਂ ਨਹੀਂ, ਰਿਸ਼ਤੇ ਬਣਾਉਂਦੀਆਂ ਹਨ, ਜੋ ਸਾਡੀ ਆਤਮਾ ਨੂੰ ਉਸ ਸਰਬ-ਸ਼ਕਤੀਮਾਨ ਨਾਲ ਜੋੜ ਦਿੰਦੀਆਂ ਹਨ। ਕਾਂਵੜ ਸਾਨੂੰ ਸਿਖਾਉਂਦੀ ਹੈ ਸਮਰਪਣ, ਸਬਰ, ਸੇਵਾ, Naam Simran, ਦਿਲੋਂ ਰੱਬ ਨਾਲ ਜੋੜਨਾ। ਤੁਸੀਂ ਕਦੇ ਵੀ ਕਾਂਵੜ ਯਾਤਰਾ 'ਚ ਸ਼ਾਮਲ ਹੋਏ ਹੋ ਜਾਂ ਨਹੀਂ, ਪਰ ਇਹ ਵੀਡੀਓ ਤੁਹਾਨੂੰ ਆਖਦੀ ਹੈ, ਰੱਬ ਤੱਕ ਜਾਣ ਲਈ ਰਾਹ ਪੈਰਾਂ ਨਾਲ ਨਹੀਂ, ਦਿਲ ਨਾਲ ਬਣਦੇ ਨੇ। Naam Simran ਕਰੋ, ਜ਼ਿੰਦਗੀ ਦੀ ਹਰ ਪਹਰ ਕਾਂਵੜ ਬਣ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Like ਕਰੋ, Share ਕਰੋ ਤੇ Subscribe ਕਰਨਾ ਨਾ ਭੁੱਲੋ। Shukrana Divine Talk, ਜਿੱਥੇ ਗੱਲ ਹੁੰਦੀ ਹੈ ਦਿਲ ਦੀ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਤੁਸੀਂ ਵੀ ਕਦੇ ਕਾਂਵੜ ਯਾਤਰਾ ਕੀਤੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਇਹ ਯਾਤਰਾ ਕਿੱਥੋਂ ਤੇ ਕਦੋਂ ਸ਼ੁਰੂ ਕੀਤੀ।